ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਸਾਰੇ ਭਰਾਵਾਂ ਨੂੰ ਪਤਾ ਹੈ, ਕੱਲ ਚੌਵੀ ਅੱਠ ਦੋ ਹਜ਼ਾਰ ਪੱਚੀ ਦਿਨ ਐਤਵਾਰ ਸਵੇਰੇ ਦਸ ਵਜੇ ਅਨਾਜ ਮੰਡੀ ਸਰਦੂਲਗੜ੍ਹ ਦੇ ਵਿੱਚ ਅਵਾਰਾ ਪਸ਼ੂਆਂ ਦੇ ਸੰਬੰਧ ਦੇ ਵਿੱਚ ਵੱਡਾ ਇਕੱਠ ਹੋਣ ਜਾ ਰਿਹਾ, ਵੱਡੀ ਮੀਟਿੰਗ ਹੋਣ ਜਾ ਰਹੀ ਹੈ। ਸੋ ਸਾਰੇ ਭਰਾ ਵੀਡੀਓ ਚਲਦੀ ਚਲਦੀ ਸ਼ੇਅਰ ਕਰ ਸ਼ੇਅਰ ਕਰ ਦਿਓ, ਤਾਂ ਜੋ ਕੱਲ ਨੂੰ ਕੋਈ ਬੰਦਾ ਇਹ ਨਾ ਕਹਿ ਸਕੇ ਵੀ ਸਾਨੂੰ ਮੀਟਿੰਗ ਦਾ ਪਤਾ ਨਹੀਂ ਲੱਗਿਆ। ਅਵਾਰਾ ਪਸ਼ੂਆਂ ਨੇ ਕਿੰਨਾ ਕੁ ਨੁਕਸਾਨ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿੰਨਾ ਕੁ ਨੁਕਸਾਨ ਕਰ ਸਕਦੇ ਆ ਇਹ ਆਪਣਾ, ਉਸ ਦੇ ਸੰਬੰਧ ਦੇ ਵਿੱਚ ਇਹ ਮੀਟਿੰਗ ਰੱਖੀ ਗਈ ਹੈ। ਇਹਨਾਂ ਦਾ ਹੱਲ ਕਰੀਏ ਆਪਾਂ ਇਕੱਠੇ ਹੋ ਕੇ ਸਾਰੇ ਸਰਦੂਲਗੜ੍ਹ ਦੇ ਮੋਹਤਬਰ ਬੰਦੇ, ਐਮਸੀ ਸਾਹਿਬਾਨ ਤੇ ਧਾਰਮਿਕ ਜਥੇਬੰਦੀਆਂ ਹੋ ਗਈਆਂ, ਧਾਰਮਿਕ ਸੰਸਥਾਵਾਂ ਹੋ ਗਈਆਂ, ਇਸ ਮੀਟਿੰਗ ਵਿੱਚ ਸ਼ਮੂਲੀਅਤ ਕਰਨ ਜਾ ਰਹੀਆਂ। ਭਰਾ ਬਣ ਕੇ ਕੋਈ ਵੀ ਬੰਦਾ ਸਾਨੂੰ ਆਪਾਂ ਨੂੰ ਇਹ ਕਾ- ਇਹ ਨਾ ਕਹਿ ਸਕੇ ਵੀ ਸਾਨੂੰ ਮੀਟਿੰਗ ਦਾ ਪਤਾ ਨਹੀਂ ਲੱਗਿਆ। ਵੀਰ ਬਣ ਕੇ ਆਪਣੇ WhatsApp ਤੇ ਲਾ ਲਓ ਤੇ ਗਰੁੱਪਾਂ ਦੇ ਵਿੱਚ ਪਾ ਦਿਓ। ਕੱਲ ਨੂੰ ਸਵੇਰੇ ਦਸ ਵਜੇ ਆਪਣੀ ਮੀਟਿੰਗ ਹੋ ਰਹੀ ਹੈ ਤੇ ਭਰਾ ਮੇਰੇ ਬਹੁਤ ਵੱਡੇ ਨੁਕਸਾਨ ਹੋਣ ਤੋਂ ਬਚਾਂਗੇ ਜੇ ਤੁਸੀਂ ਸਾਰੇ ਭਰਾ ਇੱਕ ਦੋ ਘੰਟੇ ਇਸ ਲਈ ਟਾਈਮ ਕੱਢੋ ਅਵਾਰਾ ਪਸ਼ੂਆਂ ਦੇ ਸੰਬੰਧ ਵਿੱਚ ਜੋ ਮੀਟਿੰਗ ਹੈ। ਤੋ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਹੋਊਂਗਾ। ਭਰਾ ਮੇਰੇ, ਮੈਂ ਤੁਹਾਨੂੰ ਹੋਰ ਗੱਲ ਦੱਸਦਾ ਵੀ ਇਹ ਕਿਸੇ ਇਕੱਲੇ ਬੰਦੇ ਦਾ ਮਸਲੇ ਦਾ ਮਸਲਾ ਨਹੀਂ ਹੈਗਾ, ਇਹ ਮਸਲਾ ਪੂਰੇ ਆਪਣੇ ਸਰਦੂਲਗੜ੍ਹ ਦੇ ਨਾਲ ਨਾਲ ਵਾਲੇ ਪਿੰਡ ਜਿਹੜੇ ਅਪ ਡਾਊਨ ਕਰਦੇ ਆ ਉਹਨਾਂ ਦਾ ਬਣ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਜੇ ਨੁਕਸਾਨ ਤੋਂ ਬਚਣਾ ਹੈ, ਆਪਣੇ ਕਿਸੇ ਵੀ ਬੱਚਿਆਂ ਦਾ ਨੁਕਸਾਨ ਨਾ ਹੋ ਸਕੇ, ਤਾਂ ਵੀਰ ਬਣ ਕੇ ਮੀਟਿੰਗ ਦੇ ਵਿੱਚ ਜ਼ਰੂਰ ਆਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।